ਡਾਕਟਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ, ਇਹ ਜਿਹੜਾ ਸਾਡਾ ਲਾਅ ਬਣਿਆ ਸੀ 1972 ਦੇ ਵਿੱਚ, ਉਹਦੇ ਵਿੱਚ ਕੀ ਕੀ ਹੋਇਆ, ਕੀ ਉਹਦੇ ਵਿੱਚ ਅਸੀਂ ਰੱਖ ਸਕਦੇ ਹਾਂ, ਕਿੱਦਾਂ ਪਾਲ ਸਕਦੇ ਹਾਂ, ਉਹਦੇ ਬਾਰੇ ਦੱਸਣਗੇ ਜੀ। ਸੋ ਡਾਕਟਰ ਸੁਖਦੇਵ ਸਿੰਘ ਜੀ।
ਹੈਲੋ, ਹਾਂਜੀ, ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵੱਡੇ ਛੋਟਿਆਂ ਨੂੰ ਸਾਰਿਆਂ ਨੂੰ ਸਤਿਕਾਰ ਨਾਲ ਆਦਰ ਸਹਿਤ ਸਤਿ ਸ੍ਰੀ ਅਕਾਲ। ਆਵਾਜ਼ ਆਉਂਦੀ ਵੀਰੇ? ਆਵਾਜ਼ ਕਰਦੇ ਯਾਰ ਮਾੜਾ ਜਿਹਾ ਨਾ ਸੁਣ। ਇਹ ਵੀਰੇ ਜਿਹੜੇ ਕਬੂਤਰ ਹੈ ਨਾ ਤੁਹਾਡੇ ਰੱਖਦੇ ਤੁਸੀਂ ਆਪਾਂ ਸਾਰੇ ਹੀ, ਇਹ ਪਹਿਲੀ ਗੱਲ ਤਾਂ ਤੁਹਾਡਾ ਆਪਾਂ ਨੂੰ ਸੁਧਰਨਾ ਪੈਣਾ, ਜਿਹੜਾ ਹੈਗਾ ਆਪਣੇ 'ਚ ਹੀ ਗਲਤੀਆਂ ਜਿਹਦੇ ਕਰਕੇ ਸਾਰਾ ਕੁਝ ਹੋ ਰਿਹਾ। ਜਦੋਂ ਪਹਿਲਾਂ ਮੈਂ, ਚਲੋ ਤੁਸੀਂ ਕਹੋਗੇ ਆਪਦੀ ਗੱਲ ਆ, ਅਸੀਂ 1970 ਦੀਆਂ ਬਾਜ਼ੀਆਂ ਛੱਡੀਆਂ ਵੀਆਂ, ਸਾਡੇ ਚੌਥੀ ਪੰਜਵੀਂ ਪੀੜ੍ਹੀ ਹੋ ਗਈ। ਮੇਰੇ ਦਾਦੇ ਦੇ, ਮੇਰੇ ਡੈਡੀ ਦੇ, ਮੇਰਾ ਗਾਂਹ ਰੋਬਨ ਦਾ ਡੈਡੀ, ਉਹ ਮੇਰਾ ਭਰਾ ਵੱਡਾ ਗੁਰਚਰਨ ਸੈਕਟਰੀ ਕਹਿ ਦਿੰਦੇ, ਇਹ ਪੰਜ ਪੀੜ੍ਹੀਆਂ ਹੋ ਗਈਆਂ ਸਾਨੂੰ ਕਬੂਤਰ ਰੱਖਦਿਆਂ ਨੂੰ। ਤੇ ਇਹ ਮੈਂ ਤਾਂ ਅੱਜ ਤੋਂ 20 ਸਾਲ ਪਹਿਲਾਂ ਹੀ ਬਾਈ ਇੰਸਪੈਕਟਰ ਅਸੀਂ ਕਹਿੰਦੇ ਆ, ਮੇਰਾ ਵੱਡਾ ਭਾਈ ਵੀ, ਮੈਂ ਉਹ ਕਹਿੰਦਾ ਬਾਈ ਇਹ ਬੰਦ ਹੋਣਗੀਆਂ। ਉਹਦੇ ਕਾਰਨ ਆ ਕੁਛ ਜਿਹੜੇ ਸਾਰੇ ਜਿਹੜੇ ਹੈਗੇ ਆ, ਆਪਾਂ ਜਿਹੜੇ ਹੈਗੇ ਆ ਆਪਾਂ ਹੀ ਇਹਦੇ ਜ਼ਿੰਮੇਵਾਰ ਆ ਮੇਨ। ਚਲੋ ਉਹ ਗੱਲਾਂ ਤੁਸੀਂ ਛੱਡੋ, ਜਿਹੜਾ ਸਭ ਤੋਂ ਜਿਹੜਾ ਹੋਣਾ ਕਹਿੰਦੇ ਵੀ ਤੁਹਾਨੂੰ ਬੰਦ ਕਰਨ ਨੂੰ, ਇਹਦਾ ਇੱਕ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਬਣਿਆ, ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ 1972। ਉਹਦੇ 'ਚ ਲਿਖਿਆ ਹੋਇਆ ਵੀ ਕਿਹੜੇ ਜਾਨਵਰ ਤੁਸੀਂ ਘਰਾਂ 'ਚ ਰੱਖ ਸਕਦੇ ਆ, ਕਿਹੜੇ ਨਹੀਂ ਰੱਖ ਸਕਦੇ। ਉਹਦੇ ਸ਼ਡਿਊਲ ਆ 5, ਸ਼ਡਿਊਲ ਆ 6, ਟੋਟਲ 6 ਸ਼ਡਿਊਲ ਆ ਉਹਦੇ 'ਚ। ਜਿਹੜੇ ਸ਼ਡਿਊਲ ਹੈਗੇ ਆ ਉਹਨਾਂ 'ਚ ਸਾਰੇ 4 ਸ਼ਡਿਊਲ ਆ ਉਹਨਾਂ 'ਚ ਜਿਹੜੇ ਹੈਗੇ ਆ ਮੱਛੀਆਂ ਤੋਂ ਲੈ ਕੇ ਆ ਗੰਡੋਇਆਂ ਜਾਣੀ ਸਿੱਪੀਆਂ ਤੋਂ ਲੈ ਕੇ ਜਾਨਵਰਾਂ ਤੋਂ ਜਿਹੜੇ ਮੈਮਲ ਜਿਵੇਂ ਕਹਿ ਦਿੰਦੇ ਜਿਹੜੇ ਆਪਣੇ ਪੰਛੀ, ਸਭ ਕੁਝ ਆਉਂਦਾ। ਉਹਦੇ ਤੁਹਾਡੀਆਂ ਫਸਲਾਂ ਵੀ ਆਉਂਦੀਆਂ। ਜਿਹੜੀ ਸ਼ਡਿਊਲ 6 ਆ ਉਹਦੇ 'ਚ ਫਸਲਾਂ ਵੀ ਜਿਹੜੇ ਹੈਗੇ ਆ ਬੂਟੇ ਆਪਾਂ ਨਹੀਂ ਲਾ ਸਕਦੇ, ਘਰਾਂ 'ਚ ਰੱਖ ਸਕਦੇ। ਉਹਦੇ ਜਿਹੜਾ ਸਿਰਫ ਇੱਕ ਸ਼ਡਿਊਲ 5 ਆ, ਉਹਦੇ 4 ਜਾਨਵਰ ਆ ਜਿਨ੍ਹਾਂ ਨੂੰ ਤੁਸੀਂ ਮਾਰ ਸਕਦੇ, ਇਹ ਤੋਂ ਬਿਨਾਂ ਕੋਈ ਜਾਨਵਰ ਨੂੰ ਨਹੀਂ ਮਾਰ ਸਕਦੇ। ਉਹਦੇ 'ਚ ਇੱਕ ਤਾਂ ਹੈਗਾ ਰੈਟ ਚੂਹੇ, ਇੱਕ ਹੈਗਾ ਮਾਈਸ ਜਿਹਨੂੰ ਚੂਹੀਆਂ ਕਹਿ ਦਿੰਦੇ ਆ, ਇੱਕ ਹੈਗਾ ਕ੍ਰੋ, ਕਾਮਨ ਕ੍ਰੋ ਜਿਹੜੇ ਕਾਂ। ਹੁਣ ਜਦੋਂ ਕੁਝ ਸੂਬਿਆਂ 'ਚ ਉਹਨਾਂ ਨੂੰ ਉਹਨੂੰ ਬੈਨ ਕਰਤਾ ਵੀ ਨਹੀਂ, ਉਹ ਵੀ ਬੈਨ ਕਰਤੇ ਮਾਰਨੇ, ਪਰ ਉਹ ਜਿਹੜਾ ਐਕਟ ਆ ਉਹਦੇ 4 ਆ ਤੇ ਇੱਕ ਹੈਗੇ ਆ ਉਹਨੂੰ ਫਰੂਟ ਬੈਟ ਕਹਿ ਦਿੰਦੇ ਆ, ਚਮਗਿੱਦੜ। ਜਿਹੜੇ ਚਮਗਿੱਦੜ ਹੁੰਦੇ ਆ ਉਹਨਾਂ ਨੂੰ ਜਿਹੜੇ ਹੈਗੇ ਆ ਤੁਸੀਂ ਮਾਰ ਸਕਦੇ, 4 ਜਾਨਵਰਾਂ ਨੂੰ, ਹੋਰ ਤੋਂ ਬਿਨਾਂ ਕੋਈ ਨਹੀਂ। ਨਾ ਜਿਹੜੇ ਸ਼ਡਿਊਲ ਸਾਰੇ ਉਹਨੂੰ ਘਰਾਂ 'ਚ ਨਹੀਂ ਰੱਖ ਸਕਦੇ। ਇਹ ਜਿਹੜੇ ਤੁਹਾਡੇ ਆ ਜਾਨਵਰ ਆ ਪਿਜਨ ਇਹਨੂੰ ਕਹਿ ਦਿੰਦੇ ਆ, ਇਹ ਬਹੁਤ ਬਰੋਡ ਟਰਮ ਆ ਕਬੂਤਰ। ਇਹਦੇ ਗਾਂਹ ਸਬ ਸਪੀਸੀਜ਼ ਹੈਗੇ ਆ, ਯਾਨੀ ਗਾਂਹ ਨਸਲਾਂ ਹੈਗੀਆਂ ਇਹਦੀਆਂ ਅਲੱਗ-ਅਲੱਗ। ਇਹਨੂੰ ਜਿਹੜਾ ਕਬੂਤਰ ਆ ਇਹਨੂੰ ਅਸੀਂ ਕਹਿੰਦੇ ਆ ਕੋਲੰਬੀਆ ਲਿਵੀਆ ਡੋਮੈਸਟਿਕਾ।
ਕੋਲੰਬੀਆ ਲਿਵੀਆ ਡੋਮੈਸਟਿਕਾ ਜਿਹੜੇ ਤੁਸੀਂ ਆ ਘਰਾਂ 'ਚ ਰੱਖੇ ਜਿਹੜੇ ਉਡਾਉਣੇ ਆ, ਇਹਦੀਆਂ ਗਾਂਹ ਸਬ ਸਪੀਸੀਜ਼ 35 ਆ, 35 ਤਰ੍ਹਾਂ ਦੇ ਆ। ਇਹਨਾਂ ਚੋਂ 2 ਖਤਮ ਹੋ ਗਏ ਪਿਛਲੇ 2-3 ਸਾਲਾਂ 'ਚ, ਐਕਸਟਿੰਕਟ ਹੋ ਗਏ ਦੁਨੀਆ ਤੋਂ। 33 ਜਿਹੜੀਆਂ ਪ੍ਰਜੀਵੀਆਂ ਉਹ ਹਜੇ ਹੈਗੀਆਂ ਕਬੂਤਰਾਂ ਦੀਆਂ। ਤੁਹਾਡੇ ਕੋਈ ਲੰਮੇ ਉੱਡਣ ਵਾਲੇ, ਕੋਈ ਉੱਚੇ ਉੱਡਣ ਵਾਲੇ, ਕੋਈ ਨੀਵੇਂ ਉੱਡਣ ਵਾਲੇ, ਇਹ ਸਾਰੇ ਜਿਹੜੇ ਹੈਗੇ ਆ। ਬਾਕੀ ਉਹ 357 ਹੈਗੇ ਆ ਟੋਟਲ ਪਿਜਨ, ਜਿਹਦਾ ਘੁੱਗੀਆਂ, ਟੋਟਰੂ, ਇਹ ਸਾਰੇ ਜਿਹੜੇ ਹੈਗੇ ਪਿਜਨ 'ਚ ਹੀ ਆਉਂਦਾ। ਉਹ ਜਿਹੜਾ ਵਾਈਲਡ ਲਾਈਫ ਐਕਟ ਹੈਗਾ ਨਾ 1972, ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ 1972, ਉਹਦੇ 7ਵੇਂ ਚੈਪਟਰ 'ਚ ਚੌਥਾ ਜਿਹੜਾ ਸ਼ਡਿਊਲ ਆ 54 ਨੰਬਰ ਤੇ ਲਿਖਿਆ ਪਿਜਨ, ਤੇ ਉਹਦੇ 'ਚ ਗਾਂਹ ਲਿਖਿਆ ਹੋਇਆ ਉਹਨਾਂ ਨੇ ਜਿਹੜਾ ਤੁਹਾਡਾ ਕੋਲੰਬੀਆ ਲਿਵੀਆ ਡੋਮੈਸਟਿਕਾ ਵੀ ਇਹ ਇਹਦੇ 'ਚ ਨਹੀਂ ਆਉਂਦਾ। ਇਹ ਜਿਹੜੇ ਤੁਹਾਡੇ 35 ਸਪੀਸੀਜ਼ ਜਿਹੜੇ ਮਰ ਗਏ, 2 ਮਰ ਗਏ, 3 33 ਰਹਿ ਗਈਆਂ, ਇਹਨਾਂ ਨੂੰ ਤੁਸੀਂ ਘਰਾਂ 'ਚ ਰੱਖ ਸਕਦੇ ਹੋ।
ਸ਼ੇਅਰ ਕਰ ਦਿਓ ਬਾਈ, ਸ਼ੇਅਰ, ਇਹਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੁਹਾਨੂੰ ਕੋਈ ਬੰਦਾ ਨਹੀਂ ਕਹਿ ਸਕਦਾ ਵੀ ਇਹਨਾਂ ਨੂੰ ਘਰਾਂ 'ਚ ਨਾ ਰੱਖੋ। ਇਹ ਤੁਹਾਨੂੰ ਘਰਾਂ ਤੋਂ ਕੋਈ ਪੁਲਿਸ, ਕੋਈ ਤੁਹਾਨੂੰ ਜਿਹੜਾ ਹੈਗਾ ਡਰਨ ਦੀ ਲੋੜ ਨਹੀਂ, ਕੋਈ ਤੁਹਾਨੂੰ ਇਹ ਕਬੂਤਰਾਂ ਨੂੰ ਇਹਨਾਂ ਨੂੰ ਛੁਡਾ ਨਹੀਂ ਸਕਦਾ। ਬਾਕੀ ਰਹੇਗੀ ਗੱਲ ਤੁਹਾਡੇ ਆ ਕੰਪੀਟੀਸ਼ਨਾਂ ਦੀ, ਇਹਦੇ ਲਈ ਤੁਹਾਨੂੰ ਨਾ ਥੋੜਾ ਜਿਹਾ ਸੁਸਾਇਟੀ ਜਿਵੇਂ ਉਹ ਪੀਟਾ, ਉਹ ਹੈਗੇ PETA, people for ethical treatment to animals, ਉਹ ਇੱਕ NGO ਆ, NGO ਕਹਿ ਦਿੰਦੇ ਉਹਨੂੰ। ਉਹ 10 ਬੰਦੇ ਰਲ ਕੇ ਕੋਈ NGO ਬਣਾ ਲਓ। ਉਹ ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਚੱਲੇ ਸੀਗੇ ਬਿਊਟੀ ਵਿਦਆਊਟ ਕਰੂਅਲਟੀ, ਉਹਨਾਂ ਨੇ ਸੰਸਥਾ ਬਣਾਈ ਸੀ ਬਿਊਟੀ ਵਿਦਆਊਟ ਕਰੂਅਲਟੀ। ਉਹ ਕਹਿੰਦੇ ਕੁੱਤਿਆਂ ਦੇ ਕੰਨ ਕਿਉਂ ਕੱਟਦੇ ਆ, ਪੂਛ ਕਿਉਂ ਕੱਟਦੇ ਆ, ਇਹ ਕਰੂਅਲਟੀ ਹੁੰਦੀ ਆ। ਤੇ ਉਹ ਚੱਲਿਆ ਉਹਨਾਂ ਨੇ, ਉਹ ਤੁਹਾਨੂੰ ਕਰਦੇ ਰਹੇ ਖਰਾਬ। ਫਿਰ ਆ ਗਏ PFA, people for animals, ਉਹ ਚੱਲ ਪਈ ਸੀ ਸੰਸਥਾ, ਉਹਨਾਂ ਨੇ ਆਪਦਾ 5-7 ਸਾਲ ਐਂ ਚਲਾਇਆ। ਹੁਣ ਇਹ ਹੈਗੇ ਆ PETA, PETA, people for ethnic treatment to the animals. ਇਹ ਹੈਗੇ ਤੁਹਾਨੂੰ ਚਿੱਠੀਆਂ ਪਾ ਦਿੰਦੇ ਆ, ਉਵੇਂ ਉਹਨੂੰ ਕਾਊਂਟਰ ਕਰਨ ਲਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਣਾਉਣੀ ਪਊਗੀ ਸੁਸਾਇਟੀ। ਉਹ ਪੰਜਾਬ ਲੈਵਲ ਤੇ ਜਾਂ ਜ਼ਿਲ੍ਹੇ ਲੈਵਲ ਤੇ ਪਹਿਲਾਂ ਬਣਾ ਕੇ ਫਿਰ ਪੰਜਾਬ ਲੈਵਲ ਤੇ, ਜਦੋਂ ਉਵੇਂ ਉਹਨਾਂ ਨੇ NGO ਬਣਾਈ ਆ, ਤੁਹਾਨੂੰ NGO ਬਣਾਉਣੀ ਪਊਗੀ। ਉਹਦਾ ਨਾਂ ਰੱਖਣਾ ਪਊਗਾ ਵੀ ਅਸੀਂ ਵੈਲਫੇਅਰ ਵਾਸਤੇ, ਜਿਵੇਂ society for welfare of pigeon, ਉਹਦਾ ਹੈਡਿੰਗ ਹੀ ਇਸ ਤਰ੍ਹਾਂ ਦਾ ਰੱਖਿਆ ਜਾਵੇ ਵੀ ਜਿਹੜਾ ਤੁਹਾਨੂੰ ਜਿਹੜੇ ਹੈਗੇ ਆ ਕੋਈ ਚੀਜ਼ ਵੇਖ, ਉਹ ਕਹੇ ਇਹਨਾਂ ਦੀ ਵੈਲਫੇਅਰ ਵਾਸਤੇ ਆ ਪਿਜਨ ਦੀ, ਇਹ ਇਹਨਾਂ ਨੂੰ ਮਾਰਨ ਵਾਸਤੇ ਨਹੀਂ। ਫਿਰ ਉਹਦੇ ਚ ਸਾਰਾ ਜਿਹੜਾ ਹੈਗਾ ਹਿਸਟਰੀ ਲਿਖ ਕੇ ਤੇ ਕੀ ਇਹਦੇ ਆਬਜੈਕਟਿਵ ਆ, ਕੀ ਹੈਗੇ ਆ ਉਹਦੇ ਚ ਆਬਜੈਕਟਿਵ। ਜਿਵੇਂ ਮੰਨ ਲਓ ਰੱਖ ਰਖਾਵ ਹੈਗਾ, ਜਿਵੇਂ ਹੁਣ ਤੁਸੀਂ ਰੱਖੀ ਜਾਂਦੇ ਆ, ਪਰ ਸਾਇੰਟੀਫਿਕ ਤਰੀਕਾ ਕੋਈ ਨਹੀਂ ਹੈਗਾ। ਇੱਕ ਜਿਹੜੀ ਸਪੇਸ ਹੁੰਦੀ ਆ, ਜਿਵੇਂ ਹੁਣ ਮੁਰਗੀ ਰੱਖਣੀ ਆ, ਮੁਰਗੀ ਫਾਰਮ, ਉਹ ਇੱਕ ਮੁਰਗੀ ਨੂੰ 2.5 ਸਕੁਅਰ ਫੁੱਟ ਜਗ੍ਹਾ ਚਾਹੀਦੀ ਆ, 2.5। ਜੇ 1000 ਮੁਰਗੀ ਦਾ ਫਾਰਮ ਬਣਾਉਣਾ ਤਾਂ 2500 ਸਕੁਅਰ ਫੁੱਟ ਜਗ੍ਹਾ ਚਾਹੀਦੀ ਆ, ਤੇ ਇੱਕ ਕਬੂਤਰ ਨੂੰ 5 ਸਕੁਅਰ ਫੁੱਟ ਜਗ੍ਹਾ ਚਾਹੀਦੀ ਆ।
ਮੁਰਗੀ ਨਾਲੋਂ ਡਬਲ। ਜੇ ਮੰਨ ਲਓ ਤੁਹਾਡੇ 10 ਕਬੂਤਰ ਆ ਤਾਂ 50 ਸਕੁਅਰ ਫੁੱਟ ਦਾ ਖੁੱਡਾ ਚਾਹੀਦਾ ਉਹਨੂੰ, 10 ਬਾਈ 5 ਦਾ, 10 ਫੁੱਟ ਲੰਮਾ, 5 ਫੁੱਟ ਚੌੜਾ। ਇਹਨੂੰ 5 ਸਕੁਅਰ ਫੁੱਟ ਦੀ ਜਗ੍ਹਾ ਦੀ ਲੋੜ ਆ। ਕੀ ਖੁਰਾਕ ਪਾਉਣੀ ਆ, ਕੀ ਹੁਣ ਜਿਵੇਂ ਵੈਕਸੀਨ ਆ ਤੁਹਾਡੀ, ਮੰਨ ਲਓ ਗੰਬੋਰੋ ਹੈਗੀ ਆ, ਮੈਰਕਸ ਡਿਜ਼ੀਜ਼ ਆ, ਰਾਣੀ ਖੇਤ ਆ, ਪਿਜਨ ਪੌਕਸ ਆ, ਸਾਲਮੋਨੈਲਾ, ਅਸੀਰੀਆ ਕੋਲਾਈ ਆ, ਜਿਹੜੀ ਅਲੱਗ-ਅਲੱਗ ਬਿਮਾਰੀਆਂ ਜਿਹੜੀਆਂ ਵੀ ਇਹ ਅਸੀਂ ਇਹਨਾਂ ਦੀ ਵੈਕਸੀਨ, ਇਹਨਾਂ ਡੀਵਰਮ ਕਿਵੇਂ ਕਰਨਾ, ਕੀ ਰੱਖਣਾ, ਕੀ ਪਾਉਣਾ। ਫਿਰ ਇਨ ਬਰੀਡਿੰਗ ਰੋਕਣੀ ਆ ਵੀ ਜਿਵੇਂ ਪਹਿਲਾਂ ਹੈਗੇ ਵੀ ਇੱਕ ਖੁੱਡੇ 'ਚ ਕਬੂਤਰ ਕਬੂਤਰ ਛੱਡੀਆਂ, ਉਹ ਮੇਲ ਜਿਹੜਾ ਹੈਗਾ ਮੇਟ ਕਰੀ ਜਾਂਦਾ, ਬੱਚੇ ਆ ਗਏ, ਉਹ ਮੇਲ ਉਸੇ ਫੀਮੇਲ ਨਾਲ ਫੇਰ ਮੇਟ ਕਰੀ ਜਾਂਦਾ, ਉਹ ਗਾਂਹ ਉਹਦੀਆਂ ਬੱਚਿਆਂ ਨਾਲ, ਉਹ ਇਨ ਬਰੀਡਿੰਗ ਹੋ ਕੇ ਵੀ ਉਹਨਾਂ ਨੂੰ ਤੁਹਾਨੂੰ ਦੱਸਣਾ ਪੈਣਾ ਵੀ ਅਸੀਂ ਆਹ ਕੁਛ ਕਰਾਂਗੇ ਇਹਨਾਂ ਦੀ ਵੈਲਫੇਅਰ ਵਾਸਤੇ। ਉਹ ਸੁਸਾਇਟੀ ਬਣਾਉਂਗੇ, ਉਹਦੇ ਤੁਸੀਂ ਕੰਪੀਟੀਸ਼ਨ ਵੀ ਲੜ ਸਕਦੇ ਹੋ, ਕੋਈ ਗੱਲ ਨਹੀਂ। ਕੰਪੀਟੀਸ਼ਨ ਤੇ ਸਿਰਫ ਜਿਹੜਾ ਹੈਗਾ ਸੱਟੇਬਾਜ਼ੀ ਬੈਨ ਆ, ਜਿਵੇਂ ਹੁਣ ਕ੍ਰਿਕਟ ਦਾ ਮੈਚ ਹੁੰਦਾ, ਸੱਟਾ ਲੱਗ ਗਿਆ, ਇਲੈਕਸ਼ਨ ਹੋਇਆ ਲੁਧਿਆਣੇ, ਸੱਟਾ ਲੱਗ ਗਿਆ, ਇਹ ਤੇ ਇੰਨਾ ਲੱਗਦਾ, ਇਹ ਤੇ ਇੰਨਾ। ਉਵੇਂ ਤੁਸੀਂ ਜਿਹੜੇ ਇਹ ਹੈਗੇ ਆ ਸੱਟਾ, ਗੈਂਬਲਿੰਗ ਵਗੈਰਾ, ਇਹ ਨਹੀਂ, ਇਹ ਤੇ ਐਂਟਰੀ ਹਰ ਥਾਂ ਹੁੰਦੀ ਆ। ਕੋਈ ਮੈਚ ਹੁੰਦਾ ਇੰਟਰਨੈਸ਼ਨਲ, ਐਂਟਰੀ ਫੀਸ ਹੁੰਦੀ ਆ। ਤੁਸੀਂ ਉਹਨਾਂ ਨੂੰ ਕਹਿ ਸਕਦੇ ਵੀ ਅਸੀਂ ਜਿਹੜੀ ਐਂਟਰੀ ਲੈਂਦੇ ਆ, ਇਹ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਖਾਣ ਪੀਣ ਬਹਿਣ ਉਹਦੇ ਵਾਸਤੇ ਅਸੀਂ ਐਂਟਰੀਆਂ ਆ ਅਸੀਂ ਪ੍ਰਾਈਜ਼ ਦੇਵਾਂਗੇ। ਪਰ ਇਹ ਤੁਹਾਨੂੰ ਸੁਸਾਇਟੀ ਬਣਾ ਕੇ ਜਿਹੜੇ ਹੈਗੇ ਆ ਲੜਨਾ ਪੈਣਾ ਉਹਨਾਂ ਨਾਲ। ਫਿਰ ਉਹਦੇ 'ਚ ਕੇਸ ਹੋਣਾ। ਪਹਿਲਾਂ ਜੇ ਮੰਨ ਲਓ ਇੰਡੀਵਿਜੂਅਲ ਬੰਦੇ ਦਾ ਕੋਈ ਉਹ ਹੈ ਨਹੀਂ, ਜੋ ਸੁਸਾਇਟੀ ਤੁਹਾਡਾ ਕਿੰਨਾ ਮੈਂਬਰ ਆ, ਇਹ ਜਿਹੜਾ ਹੈਗਾ ਅੱਜ ਕੱਲ ਸਾਰਾ ਤੁਹਾਨੂੰ ਪਤਾ ਹੈਗਾ ਤਿੰਨ ਥੰਮ ਹੁੰਦੇ ਆ, ਇੱਕ ਮੰਨ ਲਓ ਜੁਡੀਸ਼ਰੀ ਆ, ਇੱਕ ਐਗਜ਼ੀਕਿਊਟਿਵ ਆ, ਇੱਕ ਹੈਗੀ ਲੈਜਿਸਲੇਟਿਵ। ਲੈਜਿਸਲੇਟਿਵ ਹੈਗੇ ਜਿਵੇਂ ਬੰਦੇ ਕਹਿੰਦੇ ਆ, ਰੋਬਨ ਕਹਿੰਦਾ ਸੀ ਕਿ ਉਹ ਕਹਿੰਦੇ ਆ ਬੰਦੇ ਵੀ ਕਿ ਨਹੀਂ ਮੈਂ ਐਮਪੀਆਂ ਐਮਐਲਏ ਤੋਂ ਕੀ ਲੈਣਾ। ਜਿਹੜੇ ਐਮਐਲਏ ਐਮਪੀ ਆ ਇਹਨੂੰ ਲੈਜਿਸਲੇਟਿਵ ਕਹਿੰਦੇ, ਇਹਨਾਂ ਨੇ ਕਾਨੂੰਨ ਬਣਾਉਣਾ, ਕਾਨੂੰਨ ਬਣਾ ਸਕਦੇ, ਉਹਨੂੰ ਗਾਂਹ ਇੰਪਲੀਮੈਂਟ ਕਰਨਾ ਐਗਜ਼ੀਕਿਊਟਿਵ ਨੇ, ਜਿਹੜੇ ਤੁਹਾਡੇ ਡੀਸੀ ਐਸਐਸਪੀ ਉਹਨਾਂ ਨੇ। ਤੇ ਜੁਡੀਸ਼ਰੀ ਦਾ ਕੰਮ ਆ ਵੀ ਇਹਦੀ ਉਲੰਘਣਾ ਤਾਂ ਨਹੀਂ ਹੋ ਰਹੀ। ਜਿਹੜਾ ਕਾਨੂੰਨ ਬਣਿਆ, ਹੁਣ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਬਣ ਗਿਆ, ਇਹਨੇ ਲਾਗੂ ਕਰਾਉਣਾ ਉਹਨਾਂ ਨੇ, ਉਹਦੀ ਉਲੰਘਣਾ ਤਾਂ ਨਹੀਂ ਹੋ ਰਹੀ। ਜੇ ਉਲੰਘਣਾ ਹੋ ਰਹੀ ਆ, ਉਹਦੀ ਜੁਡੀਸ਼ਰੀ ਨੇ ਕੰਟਰੋਲ ਕਰਨਾ। ਇਹਦੇ ਲਈ ਆਪਾਂ ਨੂੰ ਜਿਹੜੇ ਤੁਹਾਡੇ ਤਾਂ ਹੁਣ ਬਲਦਾਂ ਨੂੰ ਬਾਈ ਜੱਗਾ ਜੀ ਬੈਠੇ, ਇਹਨਾਂ ਨੂੰ ਪਤਾ ਸਾਰਾ, ਇਹ ਕੇਸ ਲੜਿਆ ਜਿਹੜਾ ਹੈਗਾ, ਇਹ ਐਕਟ ਇਹ ਆਪਣੇ ਸਟੇਟ ਵਾਲੇ ਬਣਾ ਸਕਦੇ। ਜੇ ਤੁਹਾਡੀ ਇੰਨੀ ਪਾਵਰ ਹੋਵੇ, ਤੁਸੀਂ ਐਮਐਲਏ ਐਮਪੀਆਂ ਨੂੰ ਕਹੋ ਤੇ ਇਹ ਨਵਾਂ ਵਿਧਾਨ ਸਭਾ 'ਚ ਐਕਟ ਬਣ ਸਕਦਾ। ਉਹ ਤੋਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਹੈਗੇ ਆ ਮਹਾਰਾਸ਼ਟਰ ਕੇਰਲਾ ਵਾਲੇ, ਉਹਨਾਂ ਦਾ ਜਿਹੜਾ ਐਕਟ ਬਣਾਤੇ ਸੀ ਉਹਨਾਂ ਨੇ। ਪਰ ਇਹ ਜਿਹੜਾ ਐਕਟ ਬਣਦਾ ਫਿਰ ਜਿਵੇਂ ਹੁਣ ਤੁਸੀਂ ਸੁਣਿਆ ਤੇ ਹੀ ਹੋਣੇ ਵੀ ਉਹ ਰਾਸ਼ਟਰਪਤੀ ਦਸਤਖਤ ਨਹੀਂ ਕਰਦਾ, ਵੀ ਇੱਥੋਂ ਸਟੇਟ ਨੇ ਬਣਾ ਕੇ ਘੱਲਤਾ, ਉੱਤੋਂ ਪ੍ਰੈਜ਼ੀਡੈਂਟ ਤੋਂ ਉਹਦੇ ਹੁੰਦੇ ਆ ਉਹਦੀ ਜੈਸ, ਤੇ ਉਹਨਾਂ ਦਾ ਉਹ ਵੀ ਹੋਇਆ ਵਿਆ, ਉਹਨਾਂ ਬੰਦਿਆਂ ਨੇ ਵੇਖ ਲਓ, ਉਹ ਵੀ ਪ੍ਰੈਜ਼ੀਡੈਂਟ ਤੋਂ ਵੀ ਉਹਨਾਂ ਨੇ ਕਰਾ ਲਿਆ, ਉਹਨਾਂ ਸਟੇਟਾਂ ਨੇ ਬਣਾ ਕੇ ਇੱਕ। ਇਹ ਸਾਰਾ ਤੁਹਾਨੂੰ ਉਸ ਲੈਵਲ ਤੇ ਲੜਨਾ ਪੈਣਾ ਲੜਾਈ। ਬਾਕੀ ਜਿਹੜੀ ਹੈਗੀ ਨਾ, ਸਭ ਜਿਹੜੇ ਹੈਗੇ ਆ ਜਿਵੇਂ ਆ ਲੜਾਈਆਂ ਝਗੜੇ ਜਾਂ ਦੂਜੇ ਇਹੋ ਹੀ, ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ, ਜਿੰਨਾ ਕਿ ਮੈਂ ਚਲੋ ਸੁਣਦਾ ਲੋਕਾਂ ਤੋਂ, ਜਿਵੇਂ ਹੁਣ ਮੰਨ ਲਓ ਕਬੱਡੀ ਆ ਜਾਂ ਦੂਜੇ ਹੋਰ ਕੰਮਾਂ 'ਚ ਆ ਦੂਜੇ ਬੰਦੇ ਦੂਜੇ ਦੂਜਾ ਉਹਦੇ ਫੋਨ ਕਰਾ ਦਿਓ, ਐਂ ਕਰ ਲਓ, ਕਿਸੇ ਨੂੰ ਕੋਈ ਨਹੀਂ। ਸਭ ਜਦੋਂ ਤੁਹਾਡੇ ਇਹੋ ਜਿਹੇ ਐਂਟੀ ਸੋਸ਼ਲ ਐਲੀਮੈਂਟ ਵੜਦੇ ਆ। ਆ ਮੈਨੂੰ ਰੋਬਨ ਹੋਰਾਂ ਨੇ ਦੱਸਿਆ, ਇੱਥੇ ਪਿੱਛੇ ਸਾਡੇ ਹੀ ਠਾੜ 'ਚ ਬਾਜੀ ਸੀ ਤੇ ਬੰਦੇ ਉਹ ਤੋਂ ਕੀ ਹੁੰਦਾ ਟਾਵਰ ਤੋਂ ਬੰਦੇ ਚੜ੍ਹ ਕੇ 10 ਕਬੂਤਰ ਫੜੇ ਤੇ ਉਹ ਉਤਰ ਕੇ ਤੇ ਜੋ ਕੋਈ ਨੇੜੇ ਹੋਣ ਲੱਗੇ ਫਾਇਰ ਕਰਤੇ ਤੇ ਉਹ ਬੰਦੇ ਸ਼ਰੇਆਮ ਲੈ ਕੇ ਕਬੂਤਰ ਚਲੇ ਗਏ। ਇਹ ਜਿਹੀਆਂ ਗੱਲਾਂ ਜਦੋਂ ਇਹ ਤੁਹਾਨੂੰ ਇਹੀ ਸਾਰੀਆਂ ਜਿਹੜੀਆਂ ਹੈਗੀਆਂ ਇਸ ਗੱਲ ਤੇ ਆਉ, ਉਹ ਉਹਨਾਂ ਬੰਦਿਆਂ ਨੂੰ ਜਿਹੜੇ ਉਹ ਆਏ, ਉਹਨੂੰ ਕਿਸੇ ਬੰਦੇ ਤਾਂ ਤੁਹਾਡੇ ਕਬੂਤਰਾਂ ਦੀ ਸ਼ਹਿ ਹੈਗੀ ਹੈ, ਕਿਸੇ ਨੇ ਤਾਂ ਕਿਹਾ ਵੀ ਇਹਨੇ ਚੱਕੋ ਜਾਂ ਕਰੋ, ਫੇਰ ਹੀ ਉਹ ਮਸਲਾ ਚੱਲਿਆ। ਇਹ ਸਾਰਾ ਤਾਂ ਮੈਂ ਕਹਿੰਦਾ ਵੀ ਇਹ ਸਾਰਾ ਨਾ ਜਾਣੀ ਐ ਚਲੋ ਆਪਾਂ ਕਰ ਲੈਂਦੇ ਆ, ਪਰ ਇਹ ਬੜੇ ਜਾਣੀ ਸੰਜੀਦਾ ਹੋਣ ਦੀ ਗੱਲ ਹੈ। ਇਹ ਚਲੋ ਹੁਣ ਤਾਂ ਤੁਸੀਂ ਆਦਮੋਂ ਵਡਿਆਈ ਆ, ਰੋਬਨ ਹੈਗਾ, ਇਹਨੂੰ ਮੈਂ 25 ਸਾਲ ਦਾ ਕਹੀ ਜਾਂਦਾ। ਅਸੀਂ 7 ਤੋਂ 17 ਤੱਕ ਮੈਂ ਜੌਬ 'ਚ ਸੀਗਾ ਤੇ ਇੱਥੇ ਸੁਖਬੀਰ ਬਾਦਲ ਨੇ ਮੇਲੇ ਕਰਾਏ, 7 ਤੋਂ 17 10 ਸਾਲ ਲਗਾਤਾਰ ਪਸ਼ੂ ਮੇਲਣ ਹੋਏ ਤੇ ਅਸੀਂ ਕੁੱਤੇ ਭਜਾਉਂਦੇ ਰਹੇ ਆ। ਇੱਕ ਸਾਲ ਅਸੀਂ ਬਲਦਾਂ ਵਾਲਿਆਂ ਨੂੰ ਕਹਿ ਤਾ, ਮੈਂ ਹੀ ਕਿਹਾ, ਮੈਂ ਕਿਹਾ ਸਾਡੇ ਡਾਇਰੈਕਟਰ ਨੂੰ ਕਿਹਾ, ਮੈਂ ਕਿਹਾ ਜੀ ਬਲਦ ਵੀ ਆਪਣੇ ਵਿਰਾਸਤੀ, ਇਹਨਾਂ ਨੂੰ ਭਜਾਈਏ। ਅਸੀਂ ਘੋੜਿਆਂ ਦੀ ਸਪੱਟਾ ਰੇਸ, ਰੇਵੀਆ ਤੇ ਕੁੱਤੇ ਕਰਾਉਂਦੇ ਸੀ। ਤੇ ਮੈਂ ਚਲੋ ਬੰਦੇ ਮੈਨੂੰ ਇੱਧਰ ਜਾਣਦੇ ਸੀ ਜਗਰਾਉਂ ਲੁਧਿਆਣੇ ਦੇ, ਮੈਂ ਕਿਹਾ ਜੀ ਚਲੋ ਅਸੀਂ ਕਰਦੇ। ਅਸੀਂ ਉਹਨਾਂ ਨੂੰ ਕਹਿ ਕੇ ਰਖਾਤਾ, ਨਾਮ ਰਖਾਤਾ 51 41 31 21 10 ਬਲਦਾਂ ਨੂੰ ਨਾਮ, ਜਦੋਂ ਕਿ ਉਹਨੂੰ ਮੈਨੂੰ ਲੱਗਦਾ 1000 15 ਉਹ ਦਿੰਦੇ ਹੋਣੇ ਨਾਮ ਬਾਹਰ। ਤੇ ਜਦੋਂ ਇੱਥੇ ਆ ਗਏ ਤੇ ਅਸੀਂ ਲੱਗੇ ਭਜਾਉਣ ਤੇ ਉਹ ਬੰਦੇ ਸਾਡੇ ਨਾਲ ਹੀ ਬਹਿਸ ਪਏ, ਨਹੀਂ ਜੀ ਹਰ ਕੇਸ ਦਾ ਨਾਮ ਟਾਈਮ ਦੱਸੋ। ਅਸੀਂ ਕਿਹਾ ਸਾਡਾ ਰੂਲ ਆ ਵੀ ਅਸੀਂ ਜਿਹੜੇ ਹੈਗੇ ਆ ਸਾਡੇ 3 ਇੰਟਰਨੈਸ਼ਨਲ ਲੈਵਲ ਤੇ ਕੋਚ ਮੰਗਾਏ ਐਥਲੀਟ ਦੇ, ਐਥਲੈਟਿਕਸ ਦੇ, ਪਟਿਆਲਿਓਂ ਸਪੋਰਟਸ ਆ ਉੱਥੇ ਉਹਨਾਂ ਜਿਹੜਾ ਹੈਗੇ ਆ ਉਹਨਾਂ ਤੋਂ ਇੰਟਰਨੈਸ਼ਨਲ ਲੈਵਲ ਦੀ ਜਿਹੜੇ ਜਜਿੰਗ ਕਰਦੇ ਆ ਕੰਪੀਟੀਸ਼ਨ, ਉਹ ਅਸੀਂ ਐਥਲੈਟਿਕ ਦੇ ਕੋਚ ਮੰਗਾਏ। ਸਟਾਪ ਵਾਚ 1000ਵੇਂ ਸੈਕਿੰਡ ਦਾ 1000ਵਾਂ ਹਿੱਸਾ ਦੱਸਦੀ ਸੀ, ਸੈਕਿੰਡ ਦਾ 1000ਵਾਂ ਹਿੱਸਾ ਸਟਾਪ ਵਾਚ ਦੱਸਦੀ ਸੀ। ਤੇ ਉਹ ਬੰਦੇ ਅਸੀਂ ਕਿਹਾ ਵੀ ਆਹ ਸਾਰੇ ਤਿੰਨਾਂ ਕੋਚਾਂ ਦੀ ਵੀ ਐਵਰੇਜ ਕਰਦੇ ਆ ਤੇ ਆ ਕਰਦੇ। ਉਹ ਨਹੀਂ ਆਂਹਦਾ ਮੈਂ ਗਰੇਵਾਲ ਸਪੋਰਟਸ ਦਾ ਪ੍ਰਧਾਨ ਆ, ਮੈਂ ਫਲਾਨਾ, ਮੈਂ ਢਿਮਕਾ। ਉਹ ਸਾਡੇ ਨਾਲ ਉੱਥੇ ਰੌਲਾ ਪਾ ਕੇ ਚਲੋ ਅਸੀਂ ਕਰਾਤੀਆਂ। ਅਗਲੇ ਸਾਲ ਜੋ ਹੋਇਆ ਮੈਂ ਕਿਹਾ ਨਹੀਂ ਨਹੀਂ ਬਲਦਾਂ ਵਾਲੇ ਨਹੀਂ ਭਜਾਉਣੇ ਜੀ, ਮੈਂ ਕਿਹਾ ਬਲਦਾਂ ਵਾਲੇ ਕੱਢ ਦਿਓ।
ਇਹ ਅੱਜ ਤੋਂ ਆ ਕੁੱਤਿਆਂ ਵਾਲੇ ਵੀ 11 ਚ ਉੱਥੇ ਆਏ ਸੀ ਪੀਪਲ ਫਾਰ ਐਨੀਮਲ ਵਾਲੇ। ਮੈਂ ਨਾ ਸਾਰਿਆਂ ਨੂੰ ਕਿਹਾ, ਉਹ ਰਿੰਪੇ ਹੋਰੀ ਸੀਗੇ, ਮੈਂ ਕਿਹਾ ਟੀਮ ਆਈ ਉਹਨਾਂ ਚੋਂ, ਇੱਥੇ ਸਾਰਾ ਕੁਝ ਬਣਾਈ ਜਾਂਦੇ ਆ, ਵੀਡੀਓ ਸਾਰਾ ਕੁਝ ਕਰ ਰਹੇ, 11 ਦੀ ਗੱਲ ਆ। ਮੈਂ ਕਿਹਾ ਉਹਨਾਂ ਉਹ ਸਾਨੂੰ ਆਏ ਤੁਸੀਂ ਐਂ ਕਰਦੇ, ਅਸੀਂ ਕਿਹਾ ਤੁਸੀਂ ਆ ਜਾਓ ਵੇਖੋ ਇੱਥੇ। ਤੇ ਉਹ ਚਲੋ ਅਸੀਂ ਕਰਦੇ ਰਹੇ, ਕਰਾਉਂਦੇ ਰਹੇ, ਜੋ ਵੀ ਹੈਗਾ। ਕਹਿਣ ਦਾ ਮਤਲਬ ਵੀ ਆਪਾਂ ਨੂੰ ਜਿਹੜੇ ਹੈਗੇ ਨਾ ਤੁਸੀਂ ਕੁੱਕੜਾਂ ਕਬੂਤਰਾਂ ਵਾਲੇ ਜਾਂ ਘੋੜਿਆਂ ਵਾਲੇ, ਬਲਦਾਂ ਵਾਲੇ, ਸਾਰਿਆਂ ਨੂੰ ਆਪ ਨੂੰ ਵੀ ਹੁਣ ਸਾਡੇ ਕੋਲ ਵੀ ਆਉਂਦੇ ਆ। ਹੁਣ ਮੰਨ ਲਓ ਆਹ ਬਲਦਾਂ ਦੇ ਇੱਥੇ ਪਿੱਛੇ ਸੀਗੀਆਂ ਇੱਥੇ ਯਾਰ ਬੱਧਨੀ ਕੋਲੇ ਪਤਾ ਨਹੀਂ ਕਿਹੜੇ ਪਿੰਡ, ਉੱਥੇ ਨਾਮ ਨੂੰ ਰੱਖੇ ਸੀ, 4 ਕੇ 5 ਬਲਦ ਮਰੇ ਜੀ। ਮੈਂ ਸਾਰਿਆਂ ਸਾਹਮਣੇ ਕਹਿੰਦਾ 10-10 ml ਟਰਮਨ ਐਮਫੀਟਾਮਾਈਨ ਉਹ ਲਾਈ ਜਾਂਦੇ। ਤੇ ਇਸ ਕਰਕੇ ਤੁਸੀਂ ਇਹ ਸਾਰਾ ਕੁਝ ਜਿਹੜਾ ਹੈਗਾ, ਹੁਣ ਕਬੂਤਰਾਂ ਵਾਲੇ ਵੀ ਆ, ਰੋਬਨ ਮੈਨੂੰ ਦੱਸ ਦਿੰਦਾ ਵੀ ਉਹ ਗੋਲੀਆਂ ਟੀਕੇ ਲਾਉਂਦੇ, ਐਂ ਕਰਦਾ ਟੀਕੇ ਕਰਦੇ, ਇਹ ਸਾਰਾ ਕੁਝ ਛੱਡਣਾ। ਅਸੀਂ ਜਿਹੜੇ ਹੈਗੇ ਆ, ਚਲੋ ਸਾਡੇ ਅਸੀਂ ਕੁੱਤੇ ਵੀ ਭਜਾਉਣੇ ਆ ਕਰਦੇ, ਮੈਂ ਕੋਈ ਆਪਾਂ ਨੂੰ ਕੋਈ ਜਿੱਤ ਹਾਰ ਨਾਲ ਨਹੀਂ, ਆਪਣਾ ਸ਼ੌਂਕ ਹੈਗੇ ਰੱਖੇ ਹੈਗੇ ਆ, ਠੀਕ ਹੈ। ਇਸ ਕਰਕੇ ਨਾ ਇਹ ਸਾਰਾ ਤੁਹਾਨੂੰ ਜਿਹੜਾ ਹੈਗਾ ਇਹ ਬੰਦੇ ਰਲ ਕੇ, ਜ਼ਿੰਮੇਵਾਰ ਬੰਦੇ ਅੱਗੇ ਰਲ ਕੇ ਪਹਿਲਾਂ ਉਹ ਸੁਸਾਇਟੀ ਬਣਾਓ, ਉਹਦਾ ਨਾਂ ਰੱਖੋ। ਉਹ ਸੁਸਾਇਟੀ ਦਾ ਮਤਲਬ ਹੁੰਦਾ ਉਹ ਸਾਰਾ ਲਿਖਣਾ ਪੈਂਦਾ ਵੀ ਕੀ ਆ, ਕੀ ਕੰਮ ਕਰੂਗੀ, ਫੰਡਿੰਗ ਕਿੱਥੋਂ ਆਊਗੀ, ਕਿਵੇਂ ਹੋਊਗਾ, ਉਹ ਸਾਰਾ ਬਣਾ ਕੇ ਫੇਰ ਜਿਹੜਾ ਹੈਗਾ ਕੋਈ ਚੰਗਾ ਜਿਹਾ ਮੰਨ ਲਓ ਤੁਹਾਡੇ ਸ਼ੌਂਕੀ ਬੰਦੇ ਵਕੀਲ ਵੀ ਹੈਗੇ ਆ ਦੂਜੇ, ਉਹਨਾਂ ਨੂੰ ਲੈ ਕੇ ਨਾਲ ਇਹ ਹੈਗਾ। ਪਰ ਹਾਲ ਦੀ ਘੜੀ ਜਾਣੀ ਤੁਹਾਨੂੰ ਕੋਈ ਜਿਹੜਾ ਹੈਗਾ ਉਹਨਾਂ ਨੂੰ ਕਹੋ ਐਕਟ ਦੀ ਕਾਪੀਆਂ ਲੈ ਲਓ, 72 ਪੇਜ ਆ ਜਿਹੜਾ ਹੈਗਾ ਨਾ, ਜਿਹੜਾ ਹੈਗਾ ਵਾਈਲਡ ਲਾਈਫ ਐਕਟ 1972, ਇਹ 72 ਪੇਜ ਦੀ ਇੱਕ ਹੈਗੀ ਆ, ਉਹ ਕਾਪੀਆਂ ਕਢਾ ਲਓ ਤੁਸੀਂ, ਉਹਨੂੰ ਕਹੋ ਦੱਸ ਤੂੰ ਕਿੱਥੇ ਕਿਵੇਂ ਸਾਡੇ ਛਡਾਉਣਾ ਕਬੂਤਰ, ਕਿਵੇਂ ਤੂੰ ਕੋਈ ਰੋਕ ਹੀ ਨਹੀਂ ਸਕਦਾ ਕੋਈ ਵੀ ਤੁਹਾਨੂੰ। ਸਾਰਿਆਂ ਦਾ ਮਿਹਰਬਾਨੀ, ਧੰਨਵਾਦ।
ਡਾਕਟਰ ਸੁਖਦੇਵ ਸਿੰਘ ਜੀ ਸੰਧੂ, ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ। ਹੋਰ ਮੇਰਾ ਵੀਰ ਜੇ ਕੋਈ ਆ ਕੇ ਬੋਲਣਾ ਚਾਹੁੰਦਾ ਤੇ ਆ ਜਾਓ ਜੀ, ਸਾਨੂੰ ਦੱਸੋ ਆਪਣਾ ਸੁਝਾਅ।
ਚਲੋ ਬਾਈ ਜੀ।
ਹਾਂਜੀ, ਬੈਣੀਵਾਲ ਸਾਹਿਬ ਆ ਜਾਓ ਜੀ। ਸਾਡੇ ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੀਆਂ ਸੁਸਾਇਟੀਆਂ ਇਹ ਬਣਾਉਣੀਆਂ ਬਹੁਤ ਜ਼ਰੂਰੀ ਹੈ, ਸੋ ਇਹਦੇ ਬਾਰੇ ਜ਼ਰੂਰ ਗੌਰ ਕਰਿਓ। ਬੈਣੀਵਾਲ ਸਾਹਿਬ ਜੀ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਬਾਕੀ ਤਾਂ ਐਕਟ ਬਾਰੇ ਤਾਂ ਅੰਕਲ ਨੇ ਦੱਸ ਹੀ ਦਿੱਤਾ ਸਾਰਾ। ਆਪਾਂ ਨੂੰ ਹੁਣ ਲੋੜ ਹੈਗੀ ਤਾਂ ਏਕੇ ਦੀ ਲੋੜ ਹੈ ਆਪਾਂ ਨੂੰ ਸਾਰਿਆਂ ਨੂੰ। ਇੱਕ ਤਾਂ ਆਪਾਂ ਨੂੰ ਥੋੜੀਆਂ ਜਿਹੀਆਂ ਆਦਤਾਂ ਛੱਡਣੀਆਂ ਪੈਣਗੀਆਂ। ਬਾਜੀ ਜਿੱਤ ਗਏ, ਕੋਈ ਪੈਸਾ ਦਿਖਾਤਾ, ਜਿੱਤੇ ਹੋ ਪੈਸਾ ਤੁਹਾਡੇ ਘਰੇ ਆਇਆ, ਤੁਹਾਨੂੰ ਭਰਾਵਾਂ ਨੂੰ ਹੀ ਪਤਾ ਹੈਗਾ ਵੀ ਕੌਣ ਜਿੱਤਿਆ ਤੇ ਕਿਹੜਾ ਟੌਪ ਦਾ ਖਿਡਾਰੀ ਹੈ, ਕਿਹੜਾ ਮਾੜਾ, ਸਭ ਨੂੰ ਪਤਾ ਹੈ। ਥੋੜਾ ਜਿਹਾ ਆਦਤਾਂ 'ਚ ਸੁਧਾਰ ਕਰਨਾ ਪਊਗਾ, ਬਾਕੀ ਇਕੱਠੇ ਹੋ ਕੇ ਚੱਲਣਾ ਪਊਗਾ। ਜੋ ਕੁਝ ਵੀ ਕਰਨਾ ਹੈਗਾ ਇੱਕ ਸਾਰੇ ਜਣਿਆਂ ਦੀ ਰਾਏ ਨਾਲ ਚੱਲਾਂਗੇ।
ਪਰ ਕਮੇਟੀ ਦੇ ਵਿੱਚ ਜੇ ਆਪਾਂ ਆਖੀਏ ਵੀ ਜੇ ਆਪਾਂ 3 ਲੱਖ ਬੰਦਾ, 4 ਲੱਖ ਬੰਦਾ, ਸਾਰੇ ਨਹੀਂ ਪੈ ਸਕਦੇ। ਕਮੇਟੀ ਬਣੂਗੀ ਕੋਈ 10 ਬੰਦਿਆਂ ਦੀ, 5 ਬੰਦਿਆਂ ਦੀ, 15 ਬੰਦਿਆਂ ਦੀ, ਜਿਵੇਂ ਵੀ ਰਾਇ ਕਰਕੇ। ਸਾਰੇ ਮੇਰਾ ਵੀਰ ਸਹਿਯੋਗ ਦੀ ਕੱਲੇ ਕੱਲੇ ਬੰਦੇ ਦੀ ਲੋੜ ਹੈ। ਜੇ ਤਾਂ ਸ਼ੌਂਕ ਨੂੰ ਜਿਉਂਦਾ ਰੱਖਣਾ ਹੈਗਾ, ਜੇ ਕਰਾਉਣਾ ਹੈਗਾ ਨੁਕਸਾਨ, ਫਿਰ 4 ਜਣੇ ਉੱਧਰ, 4 ਜਣੇ ਉੱਧਰ ਜਾਇਓ। ਹੁਣ ਜਿਹੜੀਆਂ ਬਾਜ਼ੀਆਂ ਹੋਣਗੀਆਂ, ਜਿਵੇਂ ਕੁੱਤਿਆਂ ਵਾਲੀਆਂ ਰੇਸਾਂ 'ਚ ਇਹਨਾਂ ਨੇ ਕਰਵਾਇਆ ਸੀ, ਪੀਟਾ ਨੇ ਖਰਾਬੀ ਕੀਤੀ ਸੀ, ਜਿੱਥੇ ਵੀ ਰੇਸਾਂ ਹੁੰਦੀਆਂ ਸੀਗੀਆਂ ਇਹਨਾਂ ਦੇ ਬੰਦੇ ਆਪ ਹੀ ਜਾਂਦੇ ਸੀਗੇ। ਉਹ ਕੋਈ ਸਰਿੰਜਾਂ ਸਿੱਟਤੀਆਂ, ਖਾਲੀ ਬਾਇਲ ਸਿੱਟਤੀਆਂ ਇਹਨਾਂ ਵਾਲੀਆਂ ਟੀਕਿਆਂ ਵਾਲੀਆਂ। ਉਹ ਕੰਮ ਕਬੂਤਰਬਾਜੀ 'ਚ ਵੀ ਹੋਊਗਾ, ਕਿਉਂਕਿ ਆਪਾਂ ਕਹਿੰਦੇ ਆ ਵੀ ਅਸੀਂ ਨਸ਼ਾ ਨਹੀਂ ਇਹਨਾਂ ਨੂੰ ਕਬੂਤਰਾਂ ਨੂੰ ਦਿੰਦੇ। ਇਹ ਆਪਾਂ ਨੂੰ ਗਲਤ ਸਾਬਤ ਕਰਨ ਵਾਸਤੇ ਇਹ ਨਸ਼ੇ ਵਾਲਾ ਕੰਮ ਵੀ ਕਰਵਾਉਣਗੇ, ਕਿਉਂਕਿ ਕਿਤੇ ਗੋਲੀਆਂ ਵੀ ਸਿੱਟਣਗੇ, ਕੋਈ ਆਪਦਾ ਕਬੂਤਰ ਵੀ ਛੱਡ ਸਕਦੇ ਹੈਗੇ ਕੋਈ ਨਸ਼ਾ ਦੇ ਕੇ ਕੰਮ ਨੂੰ ਬਦਨਾਮ ਕਰਨ ਵਾਸਤੇ। ਥੋੜੇ ਜਿਹੇ ਚੁਕੰਨੇ ਹੋਣ ਦੀ ਵੀ ਲੋੜ ਹੈਗੀ ਸਾਰਿਆਂ ਨੂੰ। ਇੱਕ ਤਾਂ ਆ ਜਿਹੜੇ ਕਬੂਤਰਾਂ ਵਾਲੇ ਗਰੁੱਪ ਵੀ ਬਣੇ ਹੈਗੇ, ਗਰੁੱਪਾਂ 'ਚ ਵੀ ਜਿਹੜਿਆਂ ਨੂੰ ਐਡਮਿਨ ਜਾਣਦੇ ਨੇ ਉਹਨਾਂ ਬੰਦਿਆਂ ਨੂੰ ਪਾਓ, ਐਵੇਂ ਇਨਫੋਰਮੇਸ਼ਨ ਲੋਕਾਂ ਤੱਕ ਨਾ ਪਹੁੰਚਾਓ, ਰੌਲਾ ਨਾ ਪਾਇਆ ਕਰੋ ਕਿਸੇ ਵੀ ਗੱਲ ਦਾ। ਬਾਕੀ ਜਿਵੇਂ ਵੀ ਕਮੇਟੀ ਬਣੂਗੀ, ਉਹ ਜਿਵੇਂ ਅਦਾਲਤ ਦੇ ਵਿੱਚ ਜਿੱਥੇ ਵੀ ਜਾਣਾ ਪੈ ਗਿਆ, ਪਹਿਲਾਂ ਕਮੇਟੀ ਬਣਾਵਾਂਗੇ ਇੱਕ ਜ਼ੋਨ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਪੰਜਾਬ ਲੈਵਲ ਤੇ। ਉਹ ਜਿੰਨੀਆਂ ਵੀ ਕਮੇਟੀਆਂ ਬਣਨਗੀਆਂ ਸਾਰੀਆਂ ਜ਼ੋਨਾਂ 'ਚ, 4 ਜ਼ੋਨਾਂ 'ਚ ਵੰਡ ਕੇ ਬਣਾਵਾਂਗੇ। ਉਹ ਜਿਵੇਂ ਉਹਨਾਂ ਦੇ ਬਣਨਗੇ ਮੈਂਬਰ, ਅੱਗੇ ਉਹ ਕਮੇਟੀਆਂ ਵੱਲੋਂ ਆਪਾਂ ਜਿਹੜਾ ਕੇਸ ਪਾਵਾਂਗੇ ਹਾਈ ਕੋਰਟ ਦੇ ਵਿੱਚ ਰਿਟ, ਉਹ ਕਮੇਟੀਆਂ ਵੱਲੋਂ ਪਾਵਾਂਗੇ ਆਪਾਂ। ਜਿਹੜੀ ਕਮੇਟੀ ਨੂੰ ਪਾਰਟੀ ਬਣਾ ਕੇ ਅੱਗੇ ਪੀਟਾ ਨੂੰ, ਪੰਜਾਬ ਸਰਕਾਰ ਨੂੰ, ਜਿਵੇਂ ਵੀ ਹੋਇਆ, ਤੇ ਇੱਕ ਟੀਮ ਬਣਾ ਕੇ ਮੇਰਾ ਇਹ ਸੁਝਾਅ ਹੈ ਵੀ ਆਪਾਂ ਨੂੰ ਜਿਵੇਂ ਐਮਪੀ ਸਾਹਿਬ ਨੇ ਆਪਣੇ ਨਾਲ ਜਾਂ ਜਿਵੇਂ ਆਪਣੇ ਵਿਧਾਇਕ ਨੇ ਉਹਨਾਂ ਨੂੰ ਨਾਲ ਲੈ ਕੇ ਆਪਾਂ ਨੂੰ ਸੀਐਮ ਸਾਹਿਬ ਨਾਲ ਵੀ ਗੱਲ ਕਰਨੀ ਚਾਹੀਦੀ ਹੈ ਇੱਕ ਵਾਰੀ। ਮਿਲਣ 'ਚ ਕੋਈ ਹਰਜ ਨਹੀਂਗਾ, ਜੇ ਆਪਾਂ ਮਿਲ ਲਾਂਗੇ, ਮਿਲ ਕੇ ਕੋਈ ਨਾ ਕੋਈ ਰਾਹ ਹੀ ਨਿਕਲੂਗਾ। ਸੋ ਮੇਰੀ ਬੇਨਤੀ ਹੈ ਵੀਰ ਬਣ ਕੇ ਇਕੱਠੇ ਚੱਲੋ, ਸਾਰੇ ਇਕੱਠੇ ਹੋ ਕੇ ਰਹੋ ਤੇ ਇੱਕ ਰੌਲੇ ਤੋਂ ਬਚਤ ਰੱਖ ਕੇ। ਧੰਨਵਾਦ ਜੀ।
ਇੱਕ ਨਾ ਜਿਹੜੇ ਇਹ ਤੁਹਾਨੂੰ ਨਾ ਜਿਹੜੇ ਕਬੂਤਰ ਆ ਨਾ ਜੀ, ਇਹਨਾਂ ਨੂੰ ਤਾਂ ਨਾਮ ਮਿਲੇ ਵੇ ਆ। ਇੱਕ ਨਾ ਵਰਲਡ ਵਾਰ ਸੈਕੰਡ 1942 ਤੋਂ 45 ਜਿਹੜੀ ਹੋਈ ਆ, ਡਿੱਕਨ ਮੈਡਲ ਆ, DICKIN, Dickin medal ਆ। ਉਹ ਜਿਹੜੇ ਜਾਨਵਰ ਆ ਉਹਨਾਂ ਨੂੰ ਬਹਾਦਰੀ ਲਈ ਦਿੱਤਾ ਜਾਂਦਾ। ਤੇ ਜਿਹੜੀ ਵਰਲਡ ਵਾਰ ਸੈਕੰਡ ਸੀ ਉਹਦੇ ਚ ਟੋਟਲ 54 ਨਾਮ ਦਿੱਤੇ ਗਏ ਤੇ 32 ਕਬੂਤਰ ਆ, 32 ਕਬੂਤਰ, 18 ਕੁੱਤੇ, 3 ਘੋੜੇ ਤੇ 1 ਬਿੱਲੀ। 54 ਜਾਨਵਰਾਂ ਨੂੰ ਨਾਮ ਮਿਲੇ, ਕਬੂਤਰ 32 ਆ। ਉਹ ਡਿੱਕਨ ਮੈਡਲ ਕੱਢ ਕੇ ਨਾ ਜਿਹੜੇ ਪੜ੍ਹੇ ਲਿਖੇ ਆ ਤੁਸੀਂ ਪੜ੍ਹ ਲਿਓ, ਉਹ 'ਚ ਇੱਕ ਇੱਕ ਕਬੂਤਰ ਦਾ ਲਿਖਿਆ ਵੀ ਇੰਨੇ ਦਸੰਬਰ 42 ਨੂੰ ਆਹ ਕਬੂਤਰ ਦਾ ਨਾਂ, ਉਹਨੇ ਕੀ ਕੰਮ ਕੀਤਾ। ਜਿਹਨੂੰ ਸਭ ਤੋਂ ਪਹਿਲਾਂ ਉਹ ਕਬੂਤਰੀ ਸੀਗੀ, ਉਹ 8 ਘੰਟੇ ਉੱਡੀ ਜ਼ੀਰੋ ਵਿਜ਼ੀਬਿਲਟੀ 'ਚ, ਤੇ ਇੰਨਾ ਜਾਣੀ ਹੋਸਟਾਈਲ ਬੱਦਲ ਮੀਂਹ ਹਨੇਰੀ ਸੀਗਾ, ਇੰਨਾ ਜਾਣੀ ਮੌਸਮ ਖਰਾਬ, ਤੇ ਉਹ ਜਿੱਥੇ ਗਈ ਤੇ ਜਿਹੜਾ ਉਹਨੇ ਮੈਸੇਜ ਪਹੁੰਚਾਇਆ ਤੇ ਕਿੰਨੇ ਬੰਦੇ ਉਹਨਾਂ ਦੇ ਬਚੇ, ਉਹ ਸਾਰਾ ਤੇ ਲਿਖਿਆ। ਇੰਨੀ ਤਰੀਕ ਨੂੰ ਮਿਲਿਆ, ਦੂਜੇ ਨੂੰ ਇੰਨੀ ਨੂੰ ਮਿਲਿਆ, ਕਿਹੜੇ ਨੂੰ ਕਿੰਨੀ ਨੂੰ ਮਿਲਿਆ, ਸਾਰਿਆਂ ਦੇ ਨਾਂ ਹੁਣ ਤੱਕ 74 ਨਾਮ ਮਿਲੇ ਆ। ਉਹ ਡਿੱਕਨ ਮੈਡਲ ਜਿਹੜੇ ਆ ਵਰਲਡ ਲੈਵਲ ਤੇ ਦਿੱਤੇ ਜਾਂਦੇ ਆ। ਹੁਣ ਆ 4-5 ਸਾਲ ਹੋ ਗਏ ਅਫਗਾਨਿਸਤਾਨ 'ਚ ਇੱਕ ਕੁੱਤੇ ਨੂੰ ਮਿਲਿਆ ਸੀ, ਅਫਗਾਨਿਸਤਾਨ 'ਚ ਉਹਦੀ ਹੋਈ ਸੀ ਮੌਤ, ਕੁੱਤੇ ਨੂੰ ਮਿਲਿਆ ਲਾਸਟ। ਉਹ ਤੋਂ ਬਾਅਦ ਕੋਈ ਨਹੀਂ। ਇਹ ਤੁਹਾਡੇ ਜਿਹੜੇ ਕਬੂਤਰਾਂ ਉੱਡਣ ਵਾਲੇ, ਇਹ ਉਦੋਂ ਵਰਲਡ ਵਾਰ 'ਚ 32 ਮਿਲੇ ਵੇ ਆ ਇਹਨਾਂ ਨੂੰ।
ਹਾਂਜੀ, ਜਿੰਨੇ ਬੋਲਣਾ ਕੋਈ? ਹਾਂਜੀ, ਇੱਕ ਤਾਂ ਇਹ ਆ ਵੀ ਜਿੰਨੇ ਵੀ, ਹਾਂਜੀ ਐਮਪੀ ਸਾਹਿਬ ਆ ਗਏ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਈ ਮੇਰੇ ਤੋਂ ਪਹਿਲਾਂ ਜਿਵੇਂ ਬਾਈ ਜੀ ਨੇ ਕਿਹਾ ਹੈ ਨਾ, ਇੱਕ ਤਾਂ ਮੈਂ ਕੀਤੀ ਹੈ ਗੱਲ ਖੁੱਡੀਆਂ ਸਾਹਿਬ ਨਾਲ, ਉਹ ਆਪਾਂ ਨੂੰ ਟਾਈਮ ਦੇਣਗੇ, ਮੈਂ ਟਾਈਮ ਲਾਉਂਗਾ, ਫਿਰ ਮੈਂ ਬਾਈ ਜੀ ਨੂੰ, ਜੱਗਾ ਜੀ ਨੂੰ ਦੱਸ ਦੂੰਗਾ ਤੇ ਜਿੰਨੇ ਵੀ ਆਪਣੇ ਸੱਜਣ ਮਿੱਤਰ ਹੈ 10-12 ਜਣੇ ਆਪਾਂ ਇਕੱਠੇ ਹੋ ਕੇ ਚੱਲਾਂਗੇ ਤੇ ਉਹਨਾਂ ਨਾਲ ਵੀ ਸਰਕਾਰ 'ਚ ਵੀ ਗੱਲ ਕਰਾਂਗੇ। ਤੇ ਬਾਕੀ ਜਿਹੜੀ ਗੱਲ ਇਹਨਾਂ ਨੇ ਭਾਈ ਸਾਹਿਬ ਨੇ ਕਹੀ ਆ, ਹੋਣਾ ਜੇ ਆਪਾਂ ਲੀਗਲੀ ਹੈਂਡਲ ਕਰਨਾ ਇਸ ਕੰਮ ਨੂੰ ਤਾਂ ਹੋਣਾ ਉਵੇਂ ਹੀ ਆਪਾਂ ਨੂੰ ਕਮੇਟੀ ਬਣਾਉਣੀ ਪੈਣੀ ਹੈ, ਵੈਲਫੇਅਰ ਸੁਸਾਇਟੀ ਜਾਂ ਕੁਝ ਵੀ ਐਵੇਂ ਦਾ ਬਣਾ ਕੇ ਆਪਾਂ ਤਾਂ ਹੀ ਪੈਟਾਂ ਨੂੰ ਟੈਕਲ ਕਰ ਸਕਦੇ ਹਾਂ। ਨਹੀਂ ਆਪਾਂ ਇੰਡੀਵਿਜੂਅਲੀ ਜੇ ਉਹਨਾਂ ਨਾਲ ਗੱਲ ਕਰੀਏ ਜਾਂ ਕੋਰਟ ਦੇ ਵਿੱਚ ਦਈਏ ਤਾਂ ਉਹ ਪ੍ਰਭਾਵ ਨਹੀਂ ਗੱਲ ਦਾ ਪੈਣਾ। ਇਸ ਲਈ ਆਪਾਂ ਪਹਿਲਾਂ ਜਿਵੇਂ ਵੀ ਕਮੇਟੀਆਂ ਬਣਦੀਆਂ ਅਲੱਗ-ਅਲੱਗ ਜ਼ੋਨ ਦੇ ਵਿੱਚ 4 ਬਣਨੀਆਂ, 5 ਬਣਨੀਆਂ, ਉਹਨਾਂ ਨੂੰ ਕਾਨੂੰਨੀ ਜਵਾਬ ਵੀ ਦਈਏ ਤੇ ਨਾਲੇ ਆਪਾਂ ਜੋ ਆਪਣਾ ਇਹ ਸਰਕਾਰ ਦੇ ਵਿੱਚ ਗੱਲ ਕਰੀਏ ਵੀ ਜੇ ਕੋਈ ਇਹੋ ਜਿਹਾ ਕਾਨੂੰਨ ਬਣ ਜਾਵੇ ਹਨਾ, ਵੀ ਕੋਈ ਇਹੋ ਜਿਹਾ ਕੰਮ ਸੌਖਾ ਹੋ ਜਾਵੇ ਵੀ ਸਾਨੂੰ ਨਾ ਦਿੱਕਤ ਆਵੇ ਆਉਣ ਵਾਲੇ ਸਮੇਂ ਦੇ ਵਿੱਚ। ਇਸ ਲਈ ਮੈਂ ਬਾਈ ਜੀ ਜੱਗਾ ਜੀ ਨੂੰ ਦੱਸ ਦੂੰਗਾ ਤੇ ਜੋ ਇਹ ਨਾਲ ਠੀਕ ਸਮਝਣਗੇ ਓਨੇ ਕੁ ਬੰਦੇ ਨਾਲ ਲੈ ਕੇ ਆਪਾਂ ਮੰਤਰੀਆਂ ਨੂੰ ਮਿਲ ਲਾਂਗੇ, ਗੱਲ ਕਰ ਲਾਂਗੇ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਭਰਾ ਜੀ, ਮੈਂ 2 ਮਿੰਟ ਮੈਂ ਲਾ ਕੇ ਫਿਰ ਚੀਨਾ ਜੀ ਨੂੰ ਦਿੰਨਾ ਮਾਈਕ। ਸਾਰਿਆਂ ਤੋਂ ਪਹਿਲੀ ਗੱਲ ਤੇ ਇਹ ਵੀ ਜਿੰਨੇ ਆਪਣੇ WhatsApp group ਚੱਲਦੇ ਆ ਉਹਨੂੰ ਬੜੇ ਸੰਜੀਦਾ ਢੰਗ ਨਾਲ ਚਲਾਉਣਾ ਚਾਹੀਦਾ, ਉਹਦੇ ਚੋਂ ਬਚਣਾ ਚਾਹੀਦਾ ਵੀ ਜਿਹੜੇ ਕਈ ਕਬੂਤਰਾਂ ਦੇ ਨੇੜੇ ਤੇੜੇ ਵੀ ਨਹੀਂ ਗਏ ਹੁੰਦੇ ਉਹਨਾਂ ਨੂੰ ਆਪਾਂ ਉਹਦੇ ਵਿੱਚ ਐਡ ਕਰ ਲੈਂਦੇ ਆ, ਬਾਅਦ ਚ ਆਪਾਂ ਨੂੰ ਪਰੇਸ਼ਾਨੀਆਂ ਖੜੀਆਂ ਹੋ ਜਾਂਦੀਆਂ। ਇੱਕ ਪਿੱਛੇ ਜੇ ਆ ਇੱਕ ਵੀਡੀਓ ਪਾਈ ਸੀ ਦਿਆਲਪੁਰੇ ਮਿਰਜੇ ਕੇ ਤੋਂ ਮੁੰਡੇ ਨੇ, ਉਹਦੇ ਪਰੇਡ ਛਿੱਤਰ ਪਰੇਡ ਵੀ ਹੋ ਗਈ ਆ ਤੇ ਕਿਸੇ ਨੇ ਕਰਤੀ ਆ, ਉਹਨੇ ਬਣਾ ਕੇ ਵਿਊ ਲੈਣ ਦੇ ਮਾਰੇ ਨੇ ਉਹ ਕਰਤਾ, ਕਾਫੀ ਕੁਛ ਉਹਨੇ ਪਾਤਾ ਸੀ। ਇਹੋ ਜਿਹੀਆਂ ਚੀਜ਼ਾਂ ਨੂੰ ਬਚਣਾ ਚਾਹੀਦਾ। ਬਾਕੀ ਰਹਿ ਗਈ ਵੈਲਫੇਅਰ, ਜਿਹੜੀ ਕਮੇਟੀ ਕੋਈ ਬਣਾਉਣੀ ਆ ਉਹ ਅੱਜ ਹੀ ਤੁਸੀਂ ਇੱਥੇ ਦਾ ਗਠਨ ਕਰਕੇ ਇਹਦੇ ਤੇ ਕੰਮ ਸ਼ੁਰੂ ਕਰੋ। ਅਗਲੀ ਗੱਲ ਮੇਰੇ ਵੱਲੋਂ ਤਾਂ ਇਹ ਬੇਨਤੀ ਹੈ ਵੀ ਜਿਹੜੇ ਮੌਜੂਦਾ ਸਰਕਾਰ ਹੈ ਇਹਦੇ ਨਾਲ ਜ਼ਰੂਰ ਤਾਲਮੇਲ ਕਰਨਾ ਚਾਹੀਦਾ ਤਾਂ ਕਿ ਆਪਾਂ ਨੂੰ ਜਿਹੜਾ ਹੋਣਾ ਆਪਣਾ ਸ਼ੌਕ ਸ਼ਿਕਾਰ ਦੇ ਦਿਨ ਹੈ ਇਹ ਆਪਣੇ ਜਾਇਆ ਨਾ ਜਾਣ। ਨਾਲ ਦੀ ਨਾਲ ਆਪਣਾ ਕਮੇਟੀਆਂ ਦਾ ਕੰਮ ਵੀ ਚਲਾਓ, ਆਪਣਾ ਵਰਕ ਕਰੋ, ਕੋਰਟ 'ਚ ਜਾਣਾ ਜਾਂ ਜਿੱਦਾਂ ਵੀ ਕਰਨਾ, ਕੋਈ ਵਿਧਾਨ ਸਭਾ 'ਚ ਜਾਣਾ, ਪਰ ਮੌਜੂਦਾ ਸਰਕਾਰ ਦੇ ਨਾਲ ਤਾਲਮੇਲ ਕਰਕੇ ਜਿਹੜਾ ਹੁਣ ਸ਼ੌਕ ਸ਼ਿਕਾਰ ਆ ਇਹਨੂੰ ਆਪਾਂ ਜਿੰਦਾ ਰੱਖ ਸਕੀਏ।
ਜਿੰਨੇ ਇੱਥੇ ਮੇਰੇ ਵੀਰ ਬੈਠੇ ਆ, ਹਰ ਇੱਕ ਦੇਸ਼ ਸਰਕਾਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਮੇਲ ਜੋਲ ਜ਼ਰੂਰ ਹੁੰਦਾ। ਇਕੱਠੇ ਹੋ ਕੇ 20, 50, 100 ਜਾਣਾ ਜਿੱਥੇ ਵੀ ਲੋੜ ਆਪਾਂ ਮਿਲ ਸਕਦੇ ਆ। ਜਿਹੜੇ ਏਰੀਏ 'ਚ ਹੋਣਾ ਆਪਾਂ ਨੂੰ ਉੱਥੇ ਨਾ ਰੋਕਿਆ ਜਾਵੇ। 1972 ਦੇ ਵਿੱਚ ਜਿਹੜਾ ਐਕਟ ਬਣਿਆ, ਉਹਦੇ ਕਾਪੀਆਂ ਤੁਸੀਂ ਕਢਵਾ ਲਓ 7 ਪੇਜ ਵਾਲੀਆਂ, ਜਿੱਥੇ ਵੀ ਕੋਈ ਤੁਹਾਨੂੰ ਕੋਈ ਰੋਕਦਾ ਉਹਦੀਆਂ ਤੁਸੀਂ ਦਿਖਾ ਸਕਦੇ ਆ ਵੀ ਆਹ ਭਾਈ ਸਾਨੂੰ ਕਬੂਤਰ ਰੱਖਣ ਤੇ ਕੋਈ ਮਨਾਹੀ ਨਹੀਂ, ਆਹ ਕੁਝ ਮਿਲਿਆ। ਡਾਕਟਰ ਸਾਹਿਬ ਨੇ ਤੁਹਾਨੂੰ ਦੱਸ ਦਿੱਤਾ। ਬਾਕੀ ਡਾਕਟਰ ਸਾਹਿਬ ਹੋਰ ਕੋਈ ਚਾਨਣਾ ਪਾਉਣਗੇ। ਹਾਂਜੀ।
ਮੈਂ ਤਾਂ ਇਹ ਦੱਸਣਾ ਚਾਹੁੰਦਾ ਵੀ ਅੱਜ ਤੋਂ ਨਹੀਂ, ਇਹ ਪਹਿਲਾਂ ਤੋਂ ਹੈ, 1975 ਦੀ ਗੱਲ ਆ, ਕਿਉਂਕਿ ਮੈਂ ਕਦੋਂ ਮੈਟ੍ਰਿਕ ਕੀਤੀ, ਕਦੋਂ ਮੈਂ ਡਿਗਰੀ ਕੀਤੀ, ਮੈਨੂੰ ਸਾਰਾ ਯਾਦ ਆ। ਇੱਥੇ ਦਾਰਾਪੁਰ ਪਿੰਡ ਆ ਤਲਵੰਡੀ ਭਾਈ ਕੋਲੇ, ਉੱਥੇ ਸ਼ਰਤ ਸੀਗੀ ਤੇ ਉਦੋਂ ਕੱਚਿਆਂ ਕੋਠਿਆਂ ਤੇ ਬੈਠੇ ਤੇ ਪੁਲਿਸ ਆ ਗਈ ਤੇ ਜਸਵੀਰ ਬਾਦਲ ਵੀ ਛਾਲ ਮਾਰ ਕੇ ਭੱਜ ਚੱਲਿਆ ਤੇ ਬਾਈ ਇੰਸਪੈਕਟਰ ਆ ਰੋਬਨ ਦਾ ਡੈਡੀ, ਉਹ ਬਾਂਹ ਫੜ ਲਈ। ਉਹਨਾਂ ਢਿੱਲੋਂ ਸਾਹਿਬ ਜੇ ਐਡੇ ਤੁਸੀਂ ਭੱਜਣ ਲੱਗ ਗਏ ਤਾਂ ਫਿਰ ਆਪਣਾ ਇੱਥੇ ਕੀ ਬਣੂ? ਬਾਈ ਨੇ ਫੜ ਕੇ ਉਹਨੂੰ ਫੱਲਿਆ ਤੇ ਮੁੜ ਕੇ ਚਾਰ ਬੰਦੇ ਉੱਥੇ ਜਿਹੜੇ ਆਏ ਐਸਐਚਓ ਨਾਲ ਗੱਲ ਕੀਤੀ ਵੀ ਇਹ ਕੀ ਹੈਗਾ, ਤੁਸੀਂ ਆਹ ਜੂਆ ਵਿਖਾ ਕਿੱਥੇ ਕੀ ਹੈਗਾ। ਮੁੜ ਕੇ ਡੀਆਈਜੀ ਸੀਗਾ ਦਾਨੇ ਵਾਲੀਆ, ਇੱਥੇ ਬੋਰ ਕੋਲੇ ਦਾਨੇ ਵਾਲਾ ਪਿੰਡ ਆ, ਡੀਆਈਜੀ ਉਦੋਂ, ਹੁਣ ਤਾਂ ਡੀਜੀਪੀ ਬਣ ਗਏ, ਏਡੀਜੀਪੀ, ਉਦੋਂ ਡੀਆਈਜੀ ਇੰਚਾਰਜ ਜਿਹੜਾ ਡੀਆਈਜੀ ਹੁੰਦਾ ਸੀ ਪੰਜਾਬ ਦੇ ਸਾਰੀ ਪੁਲਿਸ। ਉਹ ਰਿਸ਼ਤੇਦਾਰ ਬਾਬੂ ਸਿੰਘ ਬਰਾੜ ਉਰੀ ਆ ਸ਼ੇਖੂ ਵਾਲੇ ਮਲੋਟ ਵਾਲੇ, ਇਹ ਇਹਨਾਂ ਦੇ ਉਹ ਰਿਸ਼ਤੇਦਾਰ, ਇਹਨਾਂ ਨੂੰ ਨਾਲ ਲੈ ਕੇ ਫਿਰ ਉਹ ਥਾਣੇਦਾਰ ਸਸਪੈਂਡ ਕਰਾਇਆ। ਉਹ 6 ਮਹੀਨੇ ਉਹ ਆਂਦਾ ਵੀ ਜਿੰਨੀ ਦੇਰ ਉਹ ਬੰਦੇ ਕਹਿਣਗੇ ਉਨੀ ਦੇਰ ਨਹੀਂ ਮੈਂ ਉਹ ਮਿੰਨਤਾਂ ਕਰੇ। ਉਹ ਕਹਿੰਦਾ ਵੀ ਜਿੰਨੀ ਦੇਰ ਮਰਜ਼ੀ ਭੱਜ ਲਾ, ਜਿੱਥੇ ਜਿੰਨੀ ਦੇਰ ਇਹ ਬੰਦੇ ਕਹਿਣਗੇ ਵੀ ਇਹਨੂੰ ਬਹਾਲ ਕਰ ਦਿਓ ਤਾਂ ਕਰੋ। ਤੇ ਸਾਡੇ ਠਾੜ ਚ ਤਾਈਓ ਅੱਜ ਤੱਕ ਜਿਹੜਾ ਹੈਗਾ ਉਸ ਗੱਲ ਦਾ ਵੀ ਜਾਣੀ ਜਿਹੜਾ ਹੈਗਾ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਜਾਂ ਦੂਜੇ ਹੈਗਾ ਉਹ ਫਰਕ ਰਹਿੰਦਾ। ਇਹ ਅੱਜ ਨਹੀਂ ਵੀ ਅੱਜ ਦੀ ਪੁਲਿਸ ਪੈ ਗਈ।
ਹਾਂਜੀ, ਆਓ ਜੀ ਚੀਨਾ ਜੀ, ਦੱਸੋ ਕੋਈ ਕਰਨੇ। ਹਾਂਜੀ ਹਾਂਜੀ।
ਇੱਕ ਮੇਰੀ ਵੀਰਾਂ ਨੂੰ ਨਾ ਬੇਨਤੀ ਹੋਰ ਸੀ, ਸ਼ੌਂਕ ਬੰਦ ਕਰਾਉਣ ਨਾਲੋਂ ਥੋੜੀ ਜਿਹੀ ਸੰਜੀਦਗੀ ਜ਼ਿਆਦਾ ਜ਼ਰੂਰੀ ਹੈਗੀ ਆ। ਜਿਵੇਂ ਹੁਣ ਜੂਨ ਦਾ ਮਹੀਨਾ ਚੱਲੀ ਜਾਂਦਾ ਹੈਗਾ, ਚਲੋ ਜੁਲਾਈ ਹੈ, ਉਦੋਂ ਬਾਅਦ ਜਿਹੜਾ ਲੰਬੇ ਟਾਈਮ 'ਚ ਵੀ ਜਾ ਕੇ ਨਾ ਸਤੰਬਰ ਅਕਤੂਬਰ ਤੱਕ ਵੀ ਜਿਹੜਾ ਆਪਾਂ ਬਾਜ਼ੀਆਂ ਛੱਡ ਲੈਂਦੇ ਆ, ਉਹ 6-6 ਦਿਨ ਮੁੱਕਦੀਆਂ ਨਹੀਂ ਗੀਆਂ, ਉਹ ਵੀ ਆਪਣੇ ਸ਼ੌਂਕ ਨੂੰ ਢਾਹ ਲਾਉਣ ਵਾਲੀ ਗੱਲ ਹੈ। ਕਿਉਂਕਿ ਜਦੋਂ ਇੱਕ ਪਿੰਡ 'ਚ ਆਪਾਂ 6-6 ਦਿਨ 7-7 ਦਿਨ ਤੁਰੇ ਫਿਰਾਂਗੇ, ਉਹ ਪਿੰਡ ਦੇ ਲੋਕ ਵੀ ਸ਼ਿਕਾਇਤਾਂ ਕਰ ਦਿੰਦੇ ਆ ਵੀ ਇੱਥੇ ਤੁਰੇ ਫਿਰਦੇ ਹੈਗੇ। ਤੇ ਦੂਜਾ ਜਿਹੜੇ ਗਰੁੱਪਾਂ ਦੇ ਵਿੱਚ ਨਾ ਜਿਹੜੇ ਵੀ ਐਡਮਿਨ ਨੇ ਮੇਰੇ ਵੀਰ, ਉਹ ਇਹ ਚੀਜ਼ ਦਾ ਧਿਆਨ ਦੇਣ, ਕਈ ਪਾਕਿਸਤਾਨ ਦੇ ਜਾਂ ਹੋਰ ਕੰਟਰੀਜ਼ ਦੇ ਨੰਬਰ ਵਿੱਚ ਨਾ ਉਹਨਾਂ ਦੇ ਵਿੱਚ ਗਰੁੱਪਾਂ ਦੇ ਵਿੱਚ ਐਡ ਨੇ, ਇੱਕ ਤਾਂ ਉਹ ਨੰਬਰ ਵੀ ਕੱਢ ਦਿਓ, ਅੱਜ ਹੀ ਕੱਢ ਦਿਓ, ਕਿਉਂਕਿ ਕੱਲ ਨੂੰ ਜੇ ਸਰਕਾਰ ਨੇ ਥੋੜਾ ਬਹੁਤਾ ਸਖਤੀ ਵਾਲਾ ਕੰਮ ਕੀਤਾ, ਕਿਸੇ ਆਪਣੇ ਐਕਸ਼ਨ ਦਾ ਰਿਐਕਸ਼ਨ ਆਇਆ, ਤਾਂ ਐਵੇਂ ਬਿਨਾਂ ਗੱਲ ਤੋਂ ਪਾਕਿਸਤਾਨ ਦੇ ਨੰਬਰਾਂ ਦੇ ਐਡਮਿਨਾਂ ਤੇ ਪਰਚੇ ਕਰਤੇ ਐਵੇਂ ਦੇਸ਼ ਧਰੋਹ ਦੇ, ਉਸ ਪਾਸੋਂ ਖਰਾਬ ਹੋਊਗਾ ਕੰਮ। ਸੋ ਹਰੇਕ ਬੰਦੇ ਨਾ ਆਪਦੀ ਜ਼ਿੰਮੇਵਾਰੀ ਲੈ ਕੇ ਚੱਲੇ ਵੀ ਖੇਡ ਮੇਰੇ ਤੇ ਹੀ ਖੜੀ ਹੈ, ਤੇ ਪੂਰਾ ਸੰਜੀਦਗੀ ਨਾਲ ਚੱਲਿਓ ਮੇਰਾ ਵੀਰ, ਸ਼ੌਂਕ ਫੇਰ ਹੀ ਬਚੂਗਾ। ਧੰਨਵਾਦ ਜੀ।
ਮੇਰੇ ਜਿੰਨੇ ਵੀ ਕਬੂਤਰਬਾਜ਼ ਭਰਾ ਅੱਜ ਬਾਈ ਕਾਕਾ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੀ ਬੇਨਤੀ ਇਹ ਹੈ ਵੀ ਤੁਹਾਡੇ ਸਾਹਮਣੇ ਬੌਲਦ 7 ਤੋਂ ਬੰਦ ਹੁੰਦੇ ਆਉਂਦੇ ਆ, 7 ਚੋਏ, 11 ਚੋਏ, 14 ਚੋਏ। ਕੀ ਅੱਜ ਬੌਲਦ ਬੰਦ ਨੇ? ਜੇ ਕੋਈ ਹੱਥ ਖੜਾ ਕਰਕੇ ਕਹਿ ਦੇਵੇ ਜਿਹੜਾ ਬੌਲਦ ਵਾਲੇ ਬੈਠੇ ਨੇ ਡਿੰਪੀ ਹੁਣੀ, ਸਾਰੇ ਵੀ ਬੰਦ ਨੇ। ਸਾਡੇ ਕੋਲੇ ਆਪਦੇ ਕੋਲੇ 3 ਬੌਲਦ ਨੇ ਅੱਜ। ਸਾਰਾ ਕੁਝ ਚੱਲੀ ਜਾਂਦਾ ਹੁੰਦਾ। ਅਸੀਂ ਹਊਆ ਕਿਉਂ ਬਣਾਉਂਦੇ ਆ ਗਰੁੱਪਾਂ 'ਚ? ਹਊਆ ਬਣਾਉਂਦੇ ਆ ਆਪਾਂ ਆਪ ਹੀ ਗਰੁੱਪਾਂ 'ਚ ਸਾਂਝੇ ਕਰਕੇ ਸਾਰਾ ਕੁਝ। ਮੈਂ ਰਾਮੇ ਵੀ ਬੋਲਿਆ ਸੀ। ਇੱਕ ਗੱਲ ਹੋਰ ਆ, ਜਿੰਨੇ ਗਰੁੱਪ ਬਣੇ ਹੋਏ ਨੇ, ਜੇ ਉਹਨਾਂ 'ਚੋਂ ਤੁਸੀਂ ਬੰਦੇ ਛਾਂਟੀ ਨਾ ਕਰੇ, ਜਿਹੜੇ ਬੰਦੇ ਨੂੰ ਐਡਮਨ ਜਾਣਦਾ ਨਹੀਂ, ਤੁਹਾਡੀ ਸਾਰੀ ਰਿਪੋਰਟ ਦਿੱਲੀ ਤੇ ਬੰਬੇ ਤੱਕ ਜਾਂਦੀ ਹੈ। ਪਿੱਟ ਵਾਲਿਆਂ ਦੇ ਬੰਦੇ ਹਾਇਰ ਕਰੇ ਆ, ਪਿੰਡਾਂ 'ਚ ਵੀ ਕਰੇ ਹੋਏ ਨੇ, ਸ਼ਹਿਰਾਂ 'ਚ ਵੀ ਕਰੇ ਹੋਏ ਨੇ। ਤੁਹਾਡਾ ਸਾਰੀ ਕੱਲੀ ਕੱਲੀ ਚੀਜ਼ ਜਾਂਦੀ ਆ। ਫੋਟੋ ਦੇ ਨਾਲ ਮੈਂ ਬੋਲਣਾ ਨਹੀਂ ਚਾਹੁੰਦਾ। ਬਾਜੀ ਜਿੱਤੀ ਆ, ਚਲੋ ਮੁਬਾਰਕਾਂ ਜਿਹਨੇ ਜਿੱਤੀ ਆ। ਉਹਦੇ ਤੇ ਲਿਖ ਕੇ ਪਾਇਆ ਆ, ਅੱਜ ਕਬੂਤਰ ਨੇ ਸਿਰਾ ਕਰਾਤਾ, ਪੈਸੇ ਨਾਲ ਰੱਖੇ ਆ, ਪਿੰਜਰੇ ਕਬੂਤਰ ਮਰਿਆ ਪਿਆ, ਮਗਰ ਲੈਣ ਲਈ ਆ, ਮਰ ਗਿਆ। ਕੀ ਬਹਾਦਰੀ ਆ ਬਈ ਇਹ? ਕੀ ਪਿਆਰ ਕਰਦੇ ਹੋ ਤੁਸੀਂ ਇਹ ਚੀਜ਼ ਨੂੰ? ਚੰਗੇ ਖਿਡਾਰੀਆਂ 'ਚ ਅੱਜ ਉਹਨੂੰ ਮੈਂ ਦਿਖਾ ਵੀ ਦਊਂਗਾ, ਫੋਟੋ ਵੀ। ਭਾਈ ਕੰਟਰੋਲ ਮੈਂ ਵੀ ਕਰਾਂ, ਤੁਸੀਂ ਵੀ ਕਰੋ, ਸਾਰੇ ਕਰੋ। ਇਹ ਇੱਕ ਤਾਂ ਛਾਂਟੀ ਕਰੋ ਆਪਦੇ ਆਪਦੇ। ਅਸੀਂ ਇਹ ਨਹੀਂ ਕਹਿੰਦੇ ਵੀ ਗਰੁੱਪ ਡਿਲੀਟ ਕਰ ਦਿਓ, ਬੰਦਿਆਂ ਦੀ ਛਾਂਟੀ ਕਰੋ। ਵਿੱਚ ਬੰਦੇ ਬਾਹਰਲੇ, ਚਾਹੇ ਪਾਕਿਸਤਾਨ ਵਾਲੇ, ਸਾਰੀ ਦਿਹਾੜੀ ਗੋਲੀਆਂ ਦੀਆਂ ਗੱਲਾਂ ਚੱਲੀਆਂ ਜਾਂਦੀਆਂ। ਤੁਸੀਂ ਕਬੂਤਰਬਾਜ਼ੀ ਕਿਵੇਂ ਕਰੋਗੇ? ਤੁਹਾਡੇ ਨਾਲ ਤਾਂ ਨਸ਼ੇ ਦੀਆਂ ਗੱਲਾਂ ਚੱਲਦੀਆਂ ਨੇ ਵੀ ਐਂ ਕਰ ਲਓ, ਇਹਦੇ ਚ ਫਲਾਨੀ ਪਾ ਲਓ, ਇੰਨੀ ਆਹ ਪਾ ਲਓ, ਇੰਨੀ ਆਹ ਪਾ ਲਓ, ਇੰਨੀ ਆਹ ਪਾ ਲਓ। ਜੇ ਨਹੀਂ ਹੁੰਦੀਆਂ ਤਾਂ ਦੱਸ ਦਿਓ ਕਿੰਨੇ ਵੀਰ ਜੁੜੇ ਹੋਏ ਨੇ। ਹਾਂ, ਕੋਈ ਚੱਕਰ ਨਹੀਂ, ਕੋਈ ਨਹੀਂ। ਫੋਨ ਨੂੰ ਵੀ ਆਪਾਂ ਕਿਹੜਾ ਕਿਸੇ ਤੇ ਮੈਂ ਫਾਂਸੀ ਹੁੰਦੀ ਨਹੀਂ ਦੇਖੀ। ਤਕਰੀਬਨ 1973 74 ਦੇ ਮੇਰੇ ਕਬੂਤਰ ਰੱਖਿਆ, 30 35 ਸਾਲ ਦੇ ਬਲਦ ਚੱਲਦੇ ਨੇ। ਠੀਕ ਆ, ਕੁਛ ਨਹੀਂ ਹੁੰਦਾ, ਐਡੀ ਕੋਈ ਗਾਜ ਨਹੀਂ ਡਿੱਗਦੀ। 20 25 ਰੁਪਏ, 50 ਰੁਪਏ ਜੁਰਮਾਨਾ ਇਹਨਾਂ ਚੀਜ਼ਾਂ 'ਚ। ਇਹ ਪੇਟਾ ਇੱਕ ਇਹੋ ਜਿਹੀ ਚੀਜ਼ ਆ, ਪਹਿਲਾਂ ਮੇਨਕਾ ਗਾਂਧੀ ਸੀ, ਮੇਨਕਾ ਗਾਂਧੀ ਤੋਂ ਬਾਅਦ ਐਨੀਮਲ ਵੈਲਫੇਅਰ ਬੋਰਡ ਉਹ ਹੋ ਗਿਆ ਪੈਰਾਂ ਭਾਰ ਵੀ ਚਲੋ ਵੀ ਇਹਨਾਂ ਨੂੰ ਦੱਬੋ। ਉਹ ਥੋੜਾ ਜਿਹਾ ਸਲੋ ਕਰਿਆ ਕਰ ਕਰਕੇ ਹੁਣ ਪੇਟਾ ਵਾਲੇ। ਹੁਣ ਬਲਦਾਂ ਦਾ ਕੰਮ ਮੈਂ ਡਾਕਟਰ ਸਾਹਿਬ ਨੂੰ ਵੀ ਦੱਸਦਾ, ਬੈਠੇ ਨੇ। 19 ਚ ਆਪਾਂ ਵਿਧਾਨ ਸਭਾ ਚ ਮੇਰੇ ਸਾਈਨਾਂ ਦੀ ਫਾਈਲ ਆ, ਜੇ ਕਿਸੇ ਨੂੰ ਝੂਠ ਲੱਗਦਾ ਵੀ ਮੈਂ ਫਾਈਲ ਫੜਾ ਦਿੰਦਾ।